ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਮੱਝ ਤੇ ਦੋ ਗਾਵਾਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਦਰਸ਼ਨ ਆ ਬਾਈ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਪਹਿਲੀ ਵੈੜ ਦੀ ਜਾਣਕਾਰੀ ਬਾਈ।
ਇਹ ਦੂਜਾ ਸੂਆ ਸੂਈ ਹੋਈ ਆ ਬਾਈ, ਤਾਜੀ ਉਹ ਬੱਚਾ ਬੈਠਾ।
ਠੀਕ ਹੈ ਜੀ।
ਠੀਕ ਹੈ ਜੀ, ਦੁੱਧ ਹੋਊਗਾ ਇਹਦੇ ਥੱਲੇ ਹੁਣ 12 ਤੋਂ 13 ਕਿਲੋ ਬੱਚੀ ਥੱਲੇ।
ਬੱਚਾ ਕੀ ਹੈ ਜੀ?
ਬੱਚਾ ਹੀ ਮਗਰ।
ਬੱਸਾ, ਠੀਕ, 12-13 ਕਿਲੋ।
ਹਾਂਜੀ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੋਰ ਦੋ ਭਰਾ ਮਾੜਾ ਜਿਹਾ। ਰੇਟ ਭਰਾ ਜਾਇਜ਼ ਜ਼ਿਆਦਾ।
ਬਾਈ ਲੈਣ ਦੇਣੀ ਮੁੱਲ 55,000 ਕਹੀ ਆਗਾ, ਕੋਈ ਮਰਜ਼ੀ ਜਾਵੇ, ਮਾਨਤਾਨ ਕਰਾਏ 55,000 ਤੋਂ ਬੱਚੀ ਦਾ।
ਠੀਕ ਹੈ ਜੀ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਮੋੜ ਦੋ ਜੀ। ਲਓ ਜੀ, ਚੰਗਾ ਕੱਦ ਵੱਡਾ ਕਰਮਾਂ ਵਾਲੀ ਦਾ, ਫੇਸ ਚੈੱਕ ਕਰ ਸਕਦੇ ਭਰਾ। ਲਓ ਜੀ, ਮਗਰ ਹੈਗਾ ਬੱਸਾ। ਰੇਟ ਆਪਾਂ ਨੂੰ ਬਾਈ ਨੇ ਦੱਸਤਾ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਤੋਂ ਨੌਵਾਂ ਦਿਨ ਹੈ ਜੀ।
ਅੱਜ ਸੂਈ ਨੂੰ ਬਾਈ ਇਹਨੂੰ ਨੌਵਾਂ ਦਿਨ ਆ। ਹਾਂਜੀ, ਹੁਣ 12 ਤੋਂ 13 ਕਿਲੋ ਦੁੱਧ ਤਿਆਰ ਹੋਏ ਇਹਦੇ ਥੱਲੇ ਜਮਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਬਾਈ।
ਦੂਜੀ ਦੀ ਦੱਸੋ ਬਾਈ ਜਾਣਕਾਰੀ।
ਇਹ ਬਾਈ ਬਾਹਰ ਤੋਕੜਾ ਨੂੰ ਮਹੀਨਾ ਡੂਢ ਮਹੀਨਾ ਹੋਇਆ ਸੂਈ ਨੂੰ।
ਹਾਂਜੀ ਹਾਂਜੀ,
ਇਹਦੇ ਥੱਲੇ ਦੁੱਧ ਹੈਗਾ 11 ਕਿਲੋ। ਇਹ ਆਪਾਂ ਦੇ ਦਾਂਗੇ 35,000 ਦੀ, ਮੁੱਲ ਅਗਲਾ ਜਿੰਨਾ ਮਰਜ਼ੀ ਕਰਵਾਈ ਜਾਵੇ।
ਠੀਕ ਹੈ ਜੀ।
ਹਾਂਜੀ
11 ਲੀਟਰ ਦੁੱਧ ਆ ਭਰਾ, ਬੰਦ ਲੇਵੇ ਦੀ ਆ। ਲਓ ਜੀ, ਚਾਹੇ ਦੋ ਡੰਗ ਚੁੱਕ ਲਏ ਜੀ।
ਬਾਈ, ਚਾਹੇ ਚਾਰ ਡੰਗ ਚੋਲੇ ਅਗਲਾ, ਆਪਣੀ ਤਸੱਲੀ ਹੋਊ, ਚਾਹੇ ਅਗਲਾ ਉਹ ਮੰਗਵਾ ਲੇ ਘਰ ਤੱਕ ਦੀ।
ਠੀਕ, ਠੀਕ ਹੈ ਜੀ, ਠੀਕ। ਲਓ ਜੀ, ਕੱਦ ਬੈੱਡ ਸੁੱਖਣਾ ਕਰਮਾਂ ਦਾ ਸੋਹਣਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਦਿਓ ਭਰਾ। ਲਓ ਜੀ, ਲਓ ਜੀ, ਠੀਕ ਹੈ ਜੀ, ਬੰਦ ਦੋ।
ਹਾਂ ਨਪਤ।
ਠੀਕ ਹੈ ਜੀ। ਹਾਂਜੀ, ਮੈਂ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਮੱਝ ਬਾਈ ਤੋਕੜ ਗੱਭਣ, ਇਹਨੂੰ ਸੱਤਵਾਂ ਮਹੀਨਾ ਲੱਗਾ, 6 ਪੂਰੇ ਹੋ ਗਏ, ਦੁੱਧ 5 ਕਿਲੋ, 4 ਕਿਲੋ ਮੰਨ ਕੇ ਲੈ ਜਾ ਅਗਲਾ।
ਹਾਂਜੀ, ਰੇਟ ਭਰਾ ਜਾਇਜ਼ ਆ।
ਰੇਟ ਬਾਈ 70,000 ਦੀ ਜਮਾ ਹਾਂ ਨਹੀਂ ਆ ਬਸ, ਮੁੱਲ ਅਗਲਾ ਜਿੰਨਾ ਮਰਜ਼ੀ ਕਰਵਾ ਲੇ।
ਠੀਕ ਹੈ ਜੀ।
ਹਾਂਜੀ, ਸੱਤਵਾਂ ਲੱਗ ਗਿਆ ਜੀ 15 ਤਰੀਕ ਤੋਂ।
ਸੱਤਵਾਂ ਲੱਗ ਗਿਆ ਜੀ। ਠੀਕ ਹੈ ਜੀ।
ਹਾਂਜੀ ਬਾਈ,
ਲਓ ਜੀ, ਚੈੱਕ ਕਰ ਸਕਦੇ ਭਰਾ, ਮੱਝ ਤੋਕੜ ਗੱਭਣ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ,
ਇਹ ਬਾਈ ਅਗਲਾ ਦੋ ਡੰਗ ਚੋ ਕੇ ਲੈ ਜਾ, ਦੋਨੇ ਟਾਈਮ ਮਿਲ ਜਾ ਖੁਸ਼ ਹੋ ਕੇ ਚਾਰ ਤੇ।
ਠੀਕ ਹੈ ਜੀ,
ਹਾਂਜੀ, ਬੰਦ ਸਿੰਘਾ, ਦੂਜਾ ਸੂਆ ਝੋਟੀ ਆ।
ਠੀਕ, ਠੀਕ ਹੈ, ਠੀਕ। ਲਓ ਭਰਾ, ਝੋਟੀ ਦੇਖ ਸਕਦੇ ਹੋ। ਠੀਕ ਹੈ ਜੀ, ਲਿਆ। ਲਓ ਜੀ, ਤੋਕੜ ਗੱਭਣ ਝੋਟੀ, ਦੁੱਧ ਵਾਲੀ ਨਾੜ ਭਰਾ ਖੜੀ ਆ, ਦੇਖ ਸਕਦੇ ਇਧਰ।
ਤਾਂ ਬਹੁਤ ਚੰਗੀ ਮੈਂ ਬਾਈ, ਦੁੱਧ ਦੀਆਂ ਝੋਟੀਆਂ 13-14 ਕਿਲੋ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚਾਹੇ ਦੋ ਡੰਗ ਬਾਈ ਤਸੱਲੀ ਕਰ ਲਿਆ ਅਗਲਾ।
ਮੈਂ ਕਹਣਾ ਬਾਈ ਚਾਹੇ ਅਗਲਾ ਚਾਰ ਡੰਗ ਤਸੱਲੀ ਕਰਕੇ ਲੈ ਕੇ ਜਾਵੇ, ਸਾਰੇ ਪਸ਼ੂਆਂ ਦੀ ਆਪਣੀ ਘਰ ਤੱਕ ਦੀ ਗਾਰੰਟੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਆਪਣੇ।
ਐਵੇਂ ਆਪਾਂ ਕਹੀ ਆ ਬੈਣ ਸੱਜਰ ਆਇਆ ਜੀ, ਐ ਮਹੀਨਾ ਡੂਢ ਮਹੀਨਾ ਹੋਇਆ ਸੂਈ ਨੂੰ, ਤਾਰਾਂ ਦੀ ਜਾਂਦੀ ਹੈ।
ਠੀਕ ਹੈ ਜੀ, ਠੀਕ।
ਹਾਂ, ਅਗਲਾ ਤਸੱਲੀ ਕਰਕੇ ਦੋ ਡੰਗ ਚਾਹੇ ਚੋ ਕੇ ਲੈ ਜਾ, ਆਪਣੀ ਗਾਰੰਟੀ।
ਲਓ ਜੀ, ਠੀਕ ਹੈ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ।
ਬਸ।
Okay, bye.